ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabi Rasoi channel ਦੇ ਉੱਪਰ। ਅੱਜ ਛੋਟੀ ਛੋਟੀ ਪਾਲਕ ਸੀ, ਜਿਹਨੂੰ ਬੇਬੀ ਪਾਲਕ ਕਹਿ ਦਿੰਦੇ ਆ, ਉਹ ਮਿਲੀ ਘਰੇ ਹੀ, ਤਾਂ ਘਰ ਦੇ ਬਗੀਚੇ 'ਚੋਂ ਕਹਿੰਦੇ ਉਹ। ਫਿਰ ਮੈਂ ਸੋਚਿਆ ਵੀ ਕੀ ਬਣਾਈਏ, ਇਹਦਾ ਕੋਈ ਡਿਫਰੈਂਟ ਜਿਹਾ ਕੁਛ ਬਣਾ ਲਈਏ, ਕਿਉਂਕਿ ਹੁਣ ਸਬਜ਼ੀਆਂ ਤਾਂ ਮਤਲਬ ਪਾਲਕ ਦੀ ਜਾਂ ਭੁਰਜੀ ਆਪਾਂ ਕਹਿ ਦਈਏ, ਉਹ ਤਾਂ ਹੁਣ ਆਪਾਂ ਕਿੰਨੀ ਖਾ ਚੁੱਕੇ ਸਰਦੀਆਂ ਦੇ ਵਿੱਚ। ਅਤੇ ਅੱਜ ਫਿਰ ਮੈਂ ਇਹਨੂੰ ਇਹਦੇ ਬਰੀਕ ਬਰੀਕ ਪੱਤੇ ਤੋੜੇ, ਬੜੀ ਸੋਹਣੀ ਸੀ ਹਰੀ ਹਰੀ, ਅਤੇ ਇਹਨੂੰ ਧੋ ਲਿਆ ਚੰਗੀ ਤਰ੍ਹਾਂ। ਧੋ ਕੇ ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ, ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾਉਣਾ, ਗਲਾਸ ਦਾ ਚੌਥਾ ਹਿੱਸਾ। ਤਾਂ ਉਹਨੂੰ ਆਪਾਂ ਪਾਣੀ ਨੂੰ ਪਾ ਕੇ ਨਾ ਇਹਨੂੰ ਪੈਨ ਦੇ ਵਿੱਚ ਪਾ ਕੇ ਆਪਾਂ ਰੱਖ ਦੇਣਾ, ਪਤੀਲੇ ਦੇ ਵਿੱਚ ਪਾ ਕੇ ਗੈਸ 'ਤੇ। ਅਤੇ ਇਹਨੂੰ ਸਿਰਫ 2 ਕੁ ਮਿੰਟ ਉਬਾਲਣਾ। ਜਦੋਂ ਇਹਦਾ ਥੋੜ੍ਹਾ ਜਿਹਾ ਕਲਰ ਜਿਹਾ ਚੇਂਜ ਹੋਣ ਲੱਗੇ, ਉਦੋਂ ਆਪਾਂ ਇਹਨੂੰ ਉਤਾਰ ਲੈਣਾ। ਉਤਾਰ ਕੇ ਥੋੜ੍ਹਾ ਜਿਹਾ ਠੰਡਾ ਹੋਣ 'ਤੇ ਆਪਾਂ ਇਹਦੇ ਵਿੱਚ ਪਾ ਲੈਣਾ ਮਿਕਸੀ ਦੇ ਜਾਰ ਦੇ ਵਿੱਚ। ਅਤੇ ਉਹ ਜੇ ਮਤਲਬ ਥੋੜ੍ਹਾ ਜਿਹਾ ਠੰਡਾ ਕਰ ਲਿਓ, ਜ਼ਿਆਦਾ ਗਰਮ ਵੀ ਨਾ ਉਹ ਕਰਿਓ। ਅਤੇ ਕੋਸਾ ਜਿਹਾ ਜਦੋਂ ਹੋ ਜੇ, ਉਦੋਂ ਆਪਾਂ ਇਹਨੂੰ ਉਹ ਕਰ ਲਾਂਗੇ। ਮੈਂ ਥੋੜ੍ਹਾ ਜਿਹਾ ਜਿੱਦਾਂ ਪਾ ਲਿਆ ਸੀ, ਉਸ ਤੋਂ ਬਾਅਦ ਇਹਨੂੰ ਬਾਹਰ ਕਰਕੇ ਪੱਖੇ ਥੱਲੇ ਰੱਖਤਾ। ਅਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ। ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾ ਲਾਂਗੇ ਅਦਰਕ ਦਾ ਟੁਕੜਾ ਅਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਲੂਣ। ਅਤੇ ਇਹਨੂੰ ਆਪਾਂ ਪੀਸਾਂਗੇ, ਇਹਦਾ ਮਿਕਸੀ ਦੇ ਵਿੱਚ ਆਪਾਂ ਪੀਸ ਲਾਂਗੇ ਅਤੇ ਇਹਦਾ ਪੇਸਟ ਬਣਾ ਲਾਂਗੇ। ਪਾਣੀ ਨਹੀਂ ਤੁਸੀਂ ਬਿਲਕੁਲ ਵੀ ਪਾਉਣਾ, ਪਾਣੀ ਜਿਹੜਾ ਆਪਣੇ ਕੋਲੇ ਪਹਿਲਾਂ ਸੀ ਥੋੜ੍ਹਾ ਜਿਹਾ ਪਾਇਆ, ਗਲਾਸ ਦਾ ਚੌਥਾ ਹਿੱਸਾ ਵੀ ਪਾਲਕ ਉਬਾਲਣ ਦੇ ਲਈ, ਉਹੀ ਆਪਾਂ ਪਾਣੀ ਰੱਖ ਲਾਂਗੇ। ਅਤੇ ਹੁਣ ਆਪਾਂ ਇਹਦੇ ਵਿੱਚ ਹੋਰ ਜੇ ਤੁਸੀਂ ਕੋਈ ਮਸਾਲਾ ਵਗੈਰਾ ਪਾਉਣਾ ਤਾਂ ਪਾ ਸਕਦੇ ਹੋ, ਨਹੀਂ ਤਾਂ ਮੈਂ ਇਹਦੇ ਵਿੱਚ ਕੁਛ ਵੀ ਨਹੀਂ ਪਾਇਆ ਜੀ, ਇਕੱਲਾ ਸਿਰਫ ਆਪਾਂ ਨੇ ਲੂਣ ਪਾਇਆ, ਉਹ ਵੀ ਥੋੜ੍ਹਾ ਜਿਹਾ ਹੀ ਪਾਇਆ, ਅੱਧਾ ਕੁ ਚਮਚਾ, ਜ਼ਿਆਦਾ ਲੂਣ ਨਹੀਂ ਪਾਇਆ ਹੈਗਾ। ਅਤੇ ਹੁਣ ਆਪਾਂ ਲਵਾਂਗੇ ਇੱਕ ਬਾਊਲ ਦੇ ਵਿੱਚ ਆਟਾ, ਇੱਕ ਪਰਾਤ ਲੈ ਲਈ ਜਾਂ ਤੁਸੀਂ ਬਾਊਲ ਲੈ ਲਓ, ਜਿਹ 'ਚ ਮਰਜ਼ੀ ਆਟਾ ਲੈ ਲੈਣਾ। ਉਹਦੇ ਵਿੱਚ ਆਪਾਂ ਜਿਹੜਾ ਇਹ ਪੇਸਟ ਆ, ਇੱਕ ਕੱਪ ਆਟੇ ਦਾ ਲਿਆ, ਉਹਦੇ ਵਿੱਚ ਇਹ ਪੇਸਟ ਚੰਗੀ ਤਰ੍ਹਾਂ ਗੁੰਨ ਲੈਣਾ। ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਪਾਣੀ ਇਹਦੇ ਵਿੱਚ ਹੈਗਾ ਹੀ ਹੈ, ਪਤਲਾ ਹੀ ਸੀ, ਇਸ ਕਰਕੇ ਪਾਣੀ ਦੀ ਆਪਾਂ ਨੂੰ ਬਹੁਤੀ ਲੋੜ ਨਹੀਂ ਹੈਗੀ। ਅਤੇ ਜੇ ਪਾਣੀ ਦੀ ਲੋੜ ਪਊ ਤਾਂ ਥੋੜ੍ਹਾ ਜਿਹਾ ਬਿਲਕੁਲ ਆਪਾਂ ਜਿਵੇਂ ਆਟਾ ਗੁੰਨਦੇ ਹੁੰਦੇ, ਆਟਾ ਇਕੱਠਾ ਜਿਹਾ ਕਰਨ ਦੇ ਲਈ ਆਪਾਂ ਨੂੰ ਲੋੜ ਪੈਣੀ ਆ, ਜ਼ਿਆਦਾ ਨਹੀਂ। ਆਪਾਂ ਥੋੜ੍ਹਾ ਜਿਹਾ ਸਖਤ ਜਿਹਾ ਆਟਾ ਨਾ, ਮਤਲਬ ਬਹੁਤਾ ਲੂਜ਼ ਵੀ ਨਹੀਂ ਰੱਖਣਾ, ਥੋੜ੍ਹਾ ਨੋਰਮਲ ਜਿਵੇਂ ਆਟਾ ਰੋਟੀ ਬਣਾਉਣ ਵਾਸਤੇ ਥੋੜ੍ਹਾ ਜਿਹਾ ਉਹਦੇ ਨਾਲੋਂ ਸਖਤ ਰੱਖ ਲੈਣਾ। ਹੁਣ ਆਪਾਂ ਦੂਜੇ ਪਾਸੇ ਕੜਾਹੀ ਲੈ ਲੈਣੀ ਆ, ਆਟੇ ਨੂੰ ਢੱਕਤਾ। ਕੜਾਹੀ ਦੇ ਵਿੱਚ ਇੱਕ ਚਮਚਾ ਘਿਓ ਦਾ ਪਾ ਲੈਣਾ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾ ਲਿਆ ਜੀਰਾ, ਅਤੇ ਥੋੜ੍ਹਾ ਜਿਹਾ ਜੀਰਾ ਪਾ ਕੇ ਚਮਚਾ ਕੁ, ਅਤੇ ਇਹਨੂੰ ਆਪਾਂ ਭੁੰਨ ਲੈਣਾ। ਫਿਰ ਇਹਦੇ ਵਿੱਚ ਥੋੜ੍ਹੇ ਜਿਹੇ ਬਰੀਕ ਕੱਟੇ ਹੋਏ ਆਪਾਂ ਪਿਆਜ਼ ਲੈ ਲੈਣਾ ਅਤੇ ਉਹ ਪਿਆਜ਼ ਪਾ ਲੈਣੇ ਆ, ਉਹ ਵੀ ਆਪਾਂ ਥੋੜ੍ਹੇ ਜਿਹੇ ਭੁੰਨ ਲੈਣੇ ਆ, ਜਿਵੇਂ ਆਪਾਂ ਤੜਕਾ ਬਣਾਉਂਦੇ ਹਾਂ ਇਸ ਤਰ੍ਹਾਂ ਕਰਕੇ। ਅਤੇ ਪਿਆਜ਼ ਮੈਂ ਦੋ ਲਏ ਨੇ ਜੀ ਮੀਡੀਅਮ ਸਾਈਜ਼ ਦੇ, ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਜਦੋਂ ਇਹਦਾ ਕਲਰ ਥੋੜ੍ਹਾ ਜਿਹਾ ਚੇਂਜ ਹੋਣ ਲੱਗ ਜੂਗਾ ਤਾਂ ਆਪਾਂ ਇਹਦੇ ਵਿੱਚ ਪਾ ਦਾਂਗੇ ਪਨੀਰ।
ਪਨੀਰ ਮੇਰੇ ਕੋਲੇ ਘਰ ਦਾ ਸੀ, ਮੈਂ ਘਿਓ ਬਣਾਇਆ ਸੀ। ਜੇ ਘਿਓ ਬਣਾਉਣ ਦੇ ਲਈ ਜਿਵੇਂ ਆਪਾਂ ਮੱਖਣ ਕੱਢਦੇ ਆ ਨਾ, ਤਾਂ ਉਹਦੇ ਜਿਹੜਾ ਥੱਲੇ ਬਚ ਜਾਂਦਾ, ਮਲਾਈ ਤੋਂ ਮੱਖਣ ਬਣਾ ਲੈਂਦੇ, ਮੱਖਣ ਦਾ ਜਿਹੜਾ ਥੱਲੇ ਬਚ ਜਾਂਦਾ ਉਹ ਆਪਣੇ ਕੋਲੇ ਨਿਰਾ ਦੁੱਧ ਹੁੰਦਾ ਅਤੇ ਉਹ ਦੁੱਧ ਤੋਂ ਆਪਾਂ ਫਟਾ ਕੇ ਪਨੀਰ ਬਣਾ ਸਕਦੇ ਹਾਂ। ਬਹੁਤ ਵਧੀਆ ਪਨੀਰ ਬਣਦਾ ਅਤੇ ਉਹਦੀ ਸਬਜ਼ੀ ਵੀ ਇੰਨੀ ਵਧੀਆ ਬਣਦੀ ਆ ਅਤੇ ਨਾਲ ਹੀ ਆਪਾਂ ਨੂੰ ਮਤਲਬ ਹੈਗਾ ਕਿ ਕਿਸੇ ਵੀ ਚੀਜ਼ ਦੇ ਵਿੱਚ ਆਪਾਂ ਪਨੀਰ ਦੀ ਵਰਤੋਂ ਕਰ ਸਕਦੇ ਹਾਂ। ਹੁਣ ਜਦੋਂ ਥੋੜ੍ਹਾ ਜਿਹਾ ਆਪਣੇ ਕੋਲ ਇਹ ਭੁੱਜ ਗਏ, ਪਿਆਜ਼ ਭੁੰਨੇ ਗਏ, ਤਾਂ ਫਿਰ ਆਪਾਂ ਇਹਦੇ ਵਿੱਚ ਪਨੀਰ ਪਾ ਲਾਂਗੇ। ਮੈਂ ਇੱਥੇ ਤੁਹਾਨੂੰ ਯਾਦ ਕਰਾ ਦਿਆਂ ਵੀ ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਕਰ ਲਓ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਤੁਸੀਂ ਵੀਡੀਓ ਸਕਿੱਪ ਨਾ ਕਰਕੇ ਨਾ ਦੇਖਿਆ ਕਰੋ, ਜ਼ਰੂਰ ਸਾਰੀ ਦੇਖਿਆ ਕਰੋ। ਜਦੋਂ ਤੁਸੀਂ ਨਾ ਮਤਲਬ ਕਈ ਵਾਰ ਲੱਗਦਾ ਹੁੰਦਾ ਵੀ ਇਹ ਤਾਂ ਐਵੇਂ ਹੀ ਆ, ਪਰ ਬੜੀ ਵਧੀਆ ਚੀਜ਼ ਬਣਦੀ ਹੈ ਜਿਹੜੀ ਸਾਡੇ ਬੱਚਿਆਂ ਦੇ ਲਈ, ਸਾਡੀ ਹੈਲਥ ਦੇ ਲਈ ਜ਼ਰੂਰੀ ਆ। ਆਪਾਂ ਬਾਹਰੋਂ ਸਟਰੀਟ ਫੂਡ ਖਾਂਦੇ ਹਾਂ, ਉਹਦੇ ਨਾਲੋਂ ਬੈਟਰ ਆ ਘਰ ਦੇ ਵਿੱਚ ਬੱਚਿਆਂ ਨੂੰ ਬਣਾ ਕੇ ਉਹਨਾਂ ਦੇ ਟਿਫਨ ਦੇ ਵਿੱਚ ਪਾਓ ਅਤੇ ਆਪ ਖਾਓ। ਹੁਣ ਆਪਾਂ ਉਹ ਮਸਾਲੇ ਮਤਲਬ ਆਪਾਂ ਪਨੀਰ ਬਣਾ ਕੇ ਰੱਖ ਲਿਆ, ਉਹਦੇ ਵਿੱਚ ਥੋੜ੍ਹੇ ਜਿਹੇ ਜੇ ਤੁਸੀਂ ਮਸਾਲੇ ਪਾਉਣੇ ਆ ਤਾਂ ਪਾ ਲਓ। ਇੱਧਰ ਆਪਾਂ ਛੋਟੀ ਜਿਹੀ ਪੂਰੀ ਵੇਲ ਲੈਣੀ ਆ ਅਤੇ ਪੂਰੀ ਦੇ ਵਿੱਚ ਆਪਾਂ ਜਿਹੜੀ ਇਹ ਛੋਟੀ ਜਿਹੀ ਪੂਰੀ ਵੇਲੀ ਆ, ਇਹਨੂੰ ਆਪਾਂ ਇਹਦੇ ਵਿੱਚ ਫਿਲਿੰਗ ਭਰ ਲੈਣੀ ਆ ਪਨੀਰ ਦੀ, ਮਸਾਲਾ ਜਿਹੜਾ ਆਪਾਂ ਬਣਾ ਕੇ ਤਿਆਰ ਕੀਤਾ ਗਾ। ਉਹਦੇ ਵਿੱਚ ਤੁਸੀਂ ਕਾਲਾ ਲੂਣ ਮਿਰਚ ਪਾਉਣਾ ਪਾ ਲਓ, ਨਹੀਂ ਪਾਉਣਾ ਤੁਹਾਡੀ ਮਰਜ਼ੀ, ਜੋ ਜੋ ਤੁਸੀਂ ਮਸਾਲਾ ਪਾਉਣਾ ਚਾਹੁੰਦੇ ਹੋ ਪਾ ਲਓ। ਮੈਂ ਇਹਦੇ ਵਿੱਚ ਜ਼ਿਆਦਾ ਕੁਛ ਨਹੀਂ ਪਾਇਆ ਕਿਉਂਕਿ ਮਸਾਲੇ ਹਰ ਟਾਈਮ ਵੀ ਠੀਕ ਨਹੀਂ ਹੁੰਦੇ ਹੈਗੇ, ਇਸ ਕਰਕੇ ਸਿੰਪਲ ਬਸ ਪਨੀਰ ਦੇ ਵਿੱਚ ਥੋੜ੍ਹਾ ਜਿਹਾ ਲੂਣ ਪਾ ਕੇ ਥੋੜ੍ਹੇ ਜਿਹੇ ਆਪਾਂ ਇੱਕ ਦੋ ਕੁ ਮਿਰਚਾਂ ਜਿਵੇਂ ਪਾ ਲਈਆਂ ਤਾਂ ਗਰਮ ਮਸਾਲਾ ਪਾ ਲਿਆ, ਬਸ ਇੰਨਾ ਕੁ। ਅਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਜਿਹੜੀ ਫਿਲਿੰਗ ਭਰੀ ਆ ਉਹਨੂੰ ਆਪਾਂ ਜੋੜ ਲੈਣਾ ਗਾ। ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿਆਂ ਵੀ ਦੁਬਾਰਾ ਕਿਵੇਂ ਜੋੜਿਆ ਗਾ। ਅਤੇ ਇੱਕ ਜਿਵੇਂ ਆਪਾਂ ਗੁੱਤ ਗੁੰਨਦੇ ਹੁੰਦੇ ਨਾ, ਇਸ ਤਰ੍ਹਾਂ ਕਰਕੇ ਆਪਾਂ ਬਣਾ ਲੈਣਾ, ਇੱਕ ਸਾਈਡ ਤੋਂ ਕਦੇ ਕਦੇ ਦੂਜੀ ਸਾਈਡ ਤੋਂ, ਇਸ ਤਰ੍ਹਾਂ ਕਰਕੇ ਆਪਾਂ ਗੁੱਤ ਵਾਂਗੂ ਇਹਨੂੰ ਗੁੰਦ ਲੈਣਾ ਗਾ। ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਨੇ ਉਹਨੂੰ ਬੰਦ ਕਰ ਲੈਣਾ ਉੱਪਰਲੀ ਸਾਈਡ ਤੋਂ। ਅਤੇ ਜੇ ਤੁਹਾਡੇ ਕੋਲ ਕੋਈ ਸੈਂਚਾ ਵਗੈਰਾ ਹੈਗਾ ਜਿਹਦੇ ਵਿੱਚ ਆਪਾਂ ਬਣਾ ਸਕੀਏ, ਉਹ ਲੈਣਾ ਉਹ ਲੈ ਲਓ, ਪਰ ਮੈਂ ਇੱਦਾਂ ਛੋਟੀਆਂ ਛੋਟੀਆਂ ਪੂਰੀਆਂ ਵੇਲ ਕੇ ਹੱਥ ਦੇ ਨਾਲ ਹੀ ਆਪਾਂ ਇਹਨੂੰ ਬੰਦ ਕਰਨਾ। ਅਤੇ ਜਦੋਂ ਤੁਸੀਂ ਬੰਦ ਕਰੋਗੇ, ਬਹੁਤ ਸੌਖੇ ਤਰੀਕੇ ਦੇ ਨਾਲ ਇਹ ਬੰਦ ਹੋ ਜਾਂਦਾ ਗਾ। ਅਤੇ ਇੱਦਾਂ ਆਪਾਂ ਇਹਨੂੰ ਪੈਕ ਕਰ ਲਿਆ, ਇਹ ਆਪਣੇ ਕੋਲੇ ਬਣ ਕੇ ਤਿਆਰ ਹੋ ਗਏ। ਚਾਹੇ ਤੁਸੀਂ ਮੋਮੋਜ਼ ਦੀ ਸ਼ਕਲ ਦੇ ਵਿੱਚ ਜਿਵੇਂ ਬਣਾ ਲਓ, ਉਹੋ ਜਿਹੀ ਸ਼ੇਪ ਬਣਾ ਲਓ, ਚਾਹੇ ਤੁਸੀਂ ਇਸ ਤਰ੍ਹਾਂ ਕਰਕੇ ਗੁਜੀਏ ਵਾਂਗੂ ਬਣਾ ਲਓ। ਅਤੇ ਮੈਂ ਇੱਦਾਂ ਅਲੱਗ-ਅਲੱਗ ਕਰਕੇ ਨਾ ਸਾਰੇ ਬਣਾ ਕੇ ਰੱਖ ਲਿਆ, ਦੇਖੋ ਇੱਦਾਂ। ਅਤੇ ਦੇਖੋ, ਨਾਲ ਤਾਂ ਇਹਦੇ ਵਿੱਚ ਪਨੀਰ ਪੈ ਗਿਆ, ਨਾਲੇ ਆਪਣੇ ਕੋਲੇ ਪਾਲਕ ਹੋ ਗਈ ਅਤੇ ਨਾਲੇ ਆਪਾਂ ਇਹਨੂੰ ਤਲਣਾ ਨਹੀਂ, ਜੇ ਤਲਣਾ ਉਹ ਤੁਹਾਡੀ ਮਰਜ਼ੀ ਆ। ਅਤੇ ਹੁਣ ਮੈਂ ਇੱਕ ਕੱਪ ਆ ਜਿਹੜਾ 1.5 ਕੁ ਕੱਪ ਪਾਣੀ ਦਾ ਲਿਆ ਅਤੇ ਪਾਣੀ ਗਰਮ ਹੋ ਗਿਆ, ਇਹਦੇ ਉੱਪਰ ਆਪਾਂ ਕੋਈ ਵੀ ਜਾਲੀ ਰੱਖ ਦੇਣੀ ਹੈ, ਜਾਲੀ ਵਾਲਾ ਭਾਂਡਾ ਰੱਖ ਲਓ ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਲਾ ਦਿਓ। ਜੇ ਤੁਹਾਡੇ ਕੋਲ ਬਟਰ ਪੇਪਰ ਆ ਤਾਂ ਤੁਸੀਂ ਬਟਰ ਪੇਪਰ ਰੱਖ ਸਕਦੇ ਹੋ, ਪਰ ਮੈਂ ਇਹਦੇ ਵਿੱਚ ਘਿਓ ਲਾ ਲਿਆ। ਅੱਗ ਜਿਹੜੀ ਹੈਗੀ ਉਹ ਆਪਾਂ ਬਹੁਤ ਘੱਟ ਰੱਖਣੀ ਆ ਅਤੇ ਜੇ ਤੁਸੀਂ ਗੈਸ 'ਤੇ ਬਣਾਉਣਾ ਫਿਰ ਤੁਸੀਂ ਮੀਡੀਅਮ ਕਰ ਲਓ। ਅਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਸਾਰਿਆਂ ਨੂੰ ਇਹਦੇ ਵਿੱਚ ਰੱਖ ਲੈਣਾ। ਜੇ ਆਪਾਂ ਭਾਫ ਦੇ ਵਿੱਚ ਸਟੀਮ ਦੇ ਕੇ ਹੀ ਆਪਾਂ ਬਣਾਉਣਾ ਗਾ। ਜੇ ਤੁਸੀਂ ਤਲਣਾ ਚਾਹੁੰਦੇ ਹੋ ਤਾਂ ਤੁਸੀਂ ਤਲ ਵੀ ਸਕਦੇ ਹੋ। ਮੈਂ ਇੱਦਾਂ ਹੀ ਬਣਾਇਆ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਜੇ ਤੁਸੀਂ ਮੈਦੇ ਦੇ ਬਣਾਉਣੇ ਚਾਹੁੰਦੇ ਹੋ ਤਾਂ ਤੁਸੀਂ ਮੈਦੇ ਦੇ ਵਿੱਚ ਵੀ ਇਹ ਪਾਲਕ ਪਾ ਕੇ ਬਣਾ ਸਕਦੇ ਹੋਗੇ, ਪਰ ਮੈਂ ਇੱਥੇ ਆਟੇ ਦੀ ਵਰਤੋਂ ਕੀਤੀ ਹੈ। ਅਤੇ ਫਿਰ ਆਪਾਂ ਇਹਨੂੰ ਉੱਤੋਂ ਢੱਕ ਦਿਆਂਗੇ ਅਤੇ ਸਾਰੇ ਇਸ ਤਰ੍ਹਾਂ। ਇੱਕ ਮੇਰੇ ਕੋਲ ਛੋਟਾ ਜਿਹਾ ਬਚ ਗਿਆ ਸੀ ਥੋੜ੍ਹਾ ਜਿਹਾ, ਤਾਂ ਉਹ ਮੈਂ ਮੋਮੋਸ ਟਾਈਪ ਬਣਾ ਤਾ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਤਿਆਰ ਕਰ ਲੈਣਾ। ਹੁਣ ਇਹਨੂੰ ਢੱਕ ਦੇਣਾ ਜੀ। ਢੱਕ ਕੇ ਆਪਾਂ ਨੇ ਅੱਗ ਆ ਜਿਹੜੀ ਉਹ ਥੋੜ੍ਹੀ ਠੀਕ ਠੀਕ ਰੱਖਣੀ ਆ। ਅਤੇ ਹੁਣ ਆਪਾਂ ਜਦੋਂ ਦੇਖਾਂਗੇ 5-7 ਮਿੰਟ ਬਾਅਦ, ਤੁਸੀਂ ਇੱਕ ਵਾਰੀ ਜ਼ਰੂਰ ਦੇਖ ਲਿਓ, ਅਤੇ ਇਹਦਾ ਜਿਹੜਾ ਕਲਰ ਆ ਉਹ ਆਪਣੇ ਕੋਲੇ ਚੇਂਜ ਹੋਣ ਲੱਗ ਗਿਆ, ਚੇਂਜ ਹੋ ਜਾਣਾ, ਮਤਲਬ ਉੱਪਰੋਂ ਕਲਰ ਇਹਦਾ ਚੇਂਜ ਹੋ ਜਾਣਾ। ਅਤੇ ਉਹ ਤੁਸੀਂ ਜ਼ਰੂਰ ਇੱਕ ਵਾਰੀ ਭਾਂਡਾ ਉਠਾ ਕੇ ਦੇਖ ਲਓ। ਭਾਂਡਾ ਇਸ ਤਰ੍ਹਾਂ ਰੱਖੋ ਕਿ ਭਾਫ ਇਹਦੇ ਵਿੱਚ ਹੀ ਰਹੇ, ਬਾਹਰ ਨਾ ਨਿਕਲੇ। ਅਤੇ ਮੈਨੂੰ ਨਾ ਇੱਥੇ ਬੜਾ ਵਧੀਆ ਲੱਗਦਾ ਜਦੋਂ ਮੈਂ ਥੋੜ੍ਹੀਆਂ ਰੋਟੀਆਂ ਜਾਂ ਪਾਣੀ ਪਾ ਦਿੰਦੀ ਹਾਂ, ਕੁਛ ਦਾਣੇ ਵਗੈਰਾ ਪਾ ਦਈਦਾ, ਤਾਂ ਤੋਤੇ ਬੜੇ ਆਉਂਦੇ ਆ, ਬੜੇ ਤੋਤੇ ਅਤੇ ਕਬੂਤਰ ਬੜੀਆਂ ਅਠਖੇਲੀਆਂ ਕਰਦੇ ਆ, ਹੈ ਨਾ। ਬੜਾ ਮਜ਼ਾ ਆਉਂਦਾ ਉਹਨਾਂ ਨੂੰ ਦੇਖਦੇ। ਕੁਦਰਤ ਨਾਲ ਜਦੋਂ ਕਹਿੰਦੇ ਹੁੰਦੇ ਆ ਦੇਖੋ ਤਾਂ ਆਪਾਂ ਬਹੁਤ ਵਧੀਆ ਲੱਗਦਾ। ਹੁਣ ਆਪਣੇ ਕੋਲ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਏ ਜੀ, ਅਤੇ ਆਪਾਂ ਇਹਨਾਂ ਨੂੰ ਬਾਹਰ ਕੱਢ ਕੇ ਰੱਖ ਲੈਣਾ ਠੰਡੇ ਹੋਣ 'ਤੇ, ਜਾਂ ਤੁਸੀਂ ਕੋਸੇ ਕੋਸੇ ਬੱਚਿਆਂ ਨੂੰ ਪਰੋਸੋ ਸੌਸ ਦੇ ਨਾਲ, ਗ੍ਰੀਨ ਚਟਨੀ ਨਾਲ। Thank you ਜੀ, ਧੰਨ।